ਡੀਜੀ ਸਾਹਿਬ ਦੀਆਂ ਡਾਇਰੈਕਸ਼ਨ ਦੇ ਨਾਲ ਜਿਹੜੇ ਜਿੰਨੇ ਵੀ ਸੀਨੀਅਰ ਅਫਸਰ ਨੇ, ਉਹ ਸਾਰੇ ਫੀਲਡ 'ਚ ਜਾ ਕੇ ਆਪਣੀਆਂ ਪ੍ਰੀਪੇਅਰਡਨੈਸ ਚੈੱਕ ਕਰ ਰਹੇ ਆ ਤੇ ਆਪਣੀਆਂ ਟੀਮਸ ਨੂੰ ਮੋਟੀਵੇਟ ਕਰਨ ਲਈ, ਇਹਨਾਂ ਦੀ ਪ੍ਰੀਪੇਅਰਡਨੈਸ ਦੇਖਣ ਲਈ, ਇਹਨਾਂ ਦੀ ਸਟਾਕ ਟੇਕਿੰਗ ਕਰਨ ਲਈ ਕਿ ਇਹਨਾਂ ਕੋਲ ਜਿਹੜੇ ਇਕਵਿਪਮੈਂਟ ਹੈਗੇ ਆ ਜਾਂ ਮੈਨ ਪਾਵਰ ਹੈਗੀ ਆ, ਉਹਨਾਂ ਨੂੰ ਕਿੱਦਾਂ ਇੰਪਰੂਵ ਕੀਤਾ ਜਾ ਸਕਦਾ, ਉਹਦੇ ਰਿਗਾਰਡਿੰਗ ਹੀ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਅਫਸਰ ਜਾ ਰਹੇ ਨੇ। ਤੇ ਉਸੇ ਲਈ ਮੇਰੀ ਡਿਊਟੀ ਲੱਗੀ ਸੀ ਅੰਮ੍ਰਿਤਸਰ ਦੀ, ਤੇ ਇਸ ਕਰਕੇ ਅਸੀਂ ਥਾਣੇ ਚੈੱਕ ਕਰਕੇ ਆਏ ਹਾਂ ਤੇ ਨਾਲ ਜਿਹੜੇ ਹਾਈ ਟੈਕ ਨਾਕਾ ਚੈੱਕ ਕੀਤੇ ਆ, ਪੁਲਿਸ ਸਟੇਸ਼ਨ, ਪੁਲਿਸ ਲਾਈਨਸ, ਤੇ ਬਾਕੀ ਮੀਟਿੰਗਸ ਕਰ ਰਹੇ ਹਾਂ ਆਪਣੇ ਗਜ਼ਟਿਡ ਅਫਸਰ ਸਾਹਿਬਾਨ ਨਾਲ ਤੇ ਐਸਐਚਓ ਸਾਹਿਬਾਨ ਨਾਲ। ਮੇਨ ਫੰਕਸ਼ਨ ਤੇ ਸੀਐਮ ਸਾਹਿਬ ਦਾ ਤਾਂ ਫਰੀਦਕੋਟ ਹੀ ਹੋ ਰਿਹਾ, ਲੇਕਿਨ ਕਿਉਂਕਿ 26 ਜਨਵਰੀ ਇਹ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਐਜ਼ ਅ ਰਿਪਬਲਿਕ ਡੇ, ਸੋ ਇਸ ਕਰਕੇ it is imperative that we have to enhance the security for that matter. ਉਹਦੇ ਲਈ ਸਾਰੇ ਡਿਪਲੋਇਮੈਂਟ ਹੋ ਕਰ ਹੀ ਲਈਦੀ ਹੈਗੀ ਹੈ, ਜਿੱਦਾਂ ਪਹਿਲਾਂ ਵੀ ਕਰਦੇ ਰਹੇ ਹਾਂ। ਤੇ ਜਿਹੜੇ ਸਾਰੇ ਫੀਲਡ ਅਫਸਰ ਨੇ, ਉਹ they are taking care of that also, there shouldn't be any problem. ਇੱਕ ਤੁਸੀਂ ਪੁੱਛ ਰਹੇ ਸੀ ਅਟੈਕਸ ਤੇ ਥਾਣਿਆਂ ਤੇ।
ਜੀ।
ਉਹਦੇ ਰਿਗਾਰਡਿੰਗ ਨਾ police is very alert now ਤੇ ਜਿਹੜੀ ਹੈਗੀ ਆ ਉਹ ਟਾਰਗੇਟ ਹਾਰਡਨਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਏ। ਤੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਜਿਹੜੇ ਗੈਂਗਸਟਰ ਜਾਂ somebody, they want just to scare the public to extract the extortion and all that. So that is why they want to create an impression on the public for this. ਤਾਂ ਉਹਨੂੰ ਕਾਊਂਟਰ ਕਰ ਹੀ ਰਹੇ ਹਾਂ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ, ਬਾਰਡਰ ਏਰੀਆ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ, ਸਾਰੇ ਪੰਜਾਬ ਦੇ ਵਿੱਚ ਵੀ। ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਪਾਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਕੇਸ ਰਜਿਸਟਰ ਕਰਕੇ ਲੀਗਲ ਐਕਸ਼ਨ ਵੀ ਲਿਆ ਗਿਆ ਇਹਨਾਂ ਅਗੇਂਸਟ। ਉਹ ਬੇਸਿਕਲੀ ਤਾਂ ਉਹ ਕਮਿਸ਼ਨਰ ਸਾਹਿਬ ਦੇਖ ਰਹੇ ਹੋਣਗੇ। ਬੇਸਿਕਲੀ ਤਾਂ ਸਾਰਾ ਕੁਝ ਸਾਨੂੰ ਦੇਖਣਾ ਹੀ ਪੈਂਦਾ ਹੈ ਕਿਉਂਕਿ access control, then anti sabotage checking and advance security liaison, ਅਸੀਂ ਤਿੰਨਾਂ ਚੀਜ਼ਾਂ ਤੇ ਕੰਮ ਕਰਦੇ ਹਾਂ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਨਿਊਸੈਂਸ ਕ੍ਰੀਏਟ ਨਾ ਕਰ ਪਾਵੇ। ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ, ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰਦੇ ਨੇ, ਤਾਂ ਇਹਦੇ ਵਿੱਚ ਕੋਈ ਆ ਕੇ ਖਲਲ ਨਾ ਪਾ ਸਕੇ। ਦੇਖਿਆ ਹੋਵੇਗਾ, ਭੀੜ ਭਾੜ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜ਼ੈਂਸ ਵਧੀ ਹੋਈ ਆ। ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ and intelligence has also been geared up for that, so we are prepared for that. ਇਹ ਚੈਲੰਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ, ਕੋਈ ਸਪੈਸ਼ਲ ਨਹੀਂ ਹੈ, ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹਾ 15 ਅਗਸਤ ਦਾ 26 ਜਨਵਰੀ ਆਉਂਦੀ ਹੈ, ਥੋੜ੍ਹੀ ਅਲਰਟਨੈਸ ਇਸ ਕਰਕੇ ਵਧਾ ਦਈਦੀ ਕਿਉਂਕਿ ਬੜਾ ਪਾਇਸ ਓਕੇਜ਼ਨ ਹੁੰਦਾ, ਇਹਨੂੰ ਕੋਈ ਡਿਸਟਰਬ ਨਾ ਕਰ ਪਾਵੇ। ਦੇਖੋ, ਬਾਰਡਰ ਏਰੀਆ ਦੇ ਵਿੱਚ ਚੈਲੰਜ ਤਾਂ ਹੁੰਦਾ ਹੀ ਆ because we have Pakistan border, long border over here. ਤੋ ਜਿਹੜਾ ਇਹ 500 ਕਿਲੋਮੀਟਰ ਦਾ ਬਾਰਡਰ ਹੈ, ਇਹਨੂੰ ਪਲੱਗ ਤੇ ਕੀਤਾ ਨਹੀਂ ਜਾ ਸਕਦਾ। ਥੋੜ੍ਹੀ ਬਹੁਤੀ ਇਨਫਿਲਟ੍ਰੇਸ਼ਨ, ਹੁਣ ਤਾਂ ਤੁਸੀਂ ਦੇਖਿਆ ਹੋਣਾ ਨਵੀਂ ਟੈਕਨੋਲੋਜੀ, ਡਰੋਨਸ ਉਹਨੇ ਛੱਡਣੇ ਸ਼ੁਰੂ ਕੀਤੇ ਨੇ, ਉਹਦੇ ਨਾਲ ਨਾਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਨਸ ਭੇਜ ਦਿੰਦੇ ਨੇ। ਤੋ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ you cannot change your neighbours for that matter. ਤੋ ਇੱਥੇ ਦੀ ਫੋਰਸ ਨੂੰ ਹੁਣ ਜ਼ਿਆਦਾ ਅਲਰਟ ਹੋਣਾ ਪੈਂਦਾ। That is why we are moving around and supervising these security. Challenge ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ। We have been dealing it right from the days of terrorism also. ਇਹ ਤੁਸੀਂ ਦੇਖੋ, 80s ਦੇ ਵਿੱਚ, 90s ਦੇ ਵਿੱਚ ਵੀ ਇਹੀ ਪੰਜਾਬ ਪੁਲਿਸ ਹੈ ਜਿਹਨੇ ਇਹ ਜਿਹੜੀ ਚੈਲੰਜ ਸੀਗਾ ਇਹਨੂੰ ਖਤਮ ਕੀਤਾ ਸੀਗਾ।